ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੱਡੇ ਸਮਾਗਮ ਉਲੀਕੇ ਗਏ ਨੇ। ਇਨ੍ਹਾਂ ਸਮਾਗਮਾਂ ਦੇ ਦੌਰਾਨ ਸ੍ਰੀ ਅਨੰਦਪੁਰ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ। ਇਹ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਤੋਂ ਆਰੰਭ ਹੋ ਕੇ ਗੁਰੂ ਗੋਬਿੰਦ ਸਿੰਘ ਮਾਰਗ ਤੋਂ ਹੁੰਦਾ ਹੋਇਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਸਮਾਪਤ ਹੋਵੇਗਾ। ਇਨ੍ਹਾਂ ਸਮਾਗਮਾਂ ਦੀ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਕਿ ਨਗਰ ਕੀਰਤਨ ਦੇ ਦੌਰਾਨ ਪਾਲਕੀ ਸਾਹਿਬ ਦੇ ਵਿੱਚ ਸ਼ਸਤਰ ਸੁਸ਼ੋਭਿਤ ਕੀਤੇ ਜਾਣਗੇ। ਗੁਰੂ ਸਾਹਿਬਾਨਾਂ ਦੇ ਸ਼ਸਤਰ ਸੁਸ਼ੋਭਿਤ ਕਰਕੇ ਸੰਗਤਾਂ ਨੂੰ ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ 17 ਜਨਵਰੀ ਨੂੰ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਦੇਸ਼ ਤੇ ਵਿਦੇਸ਼ ਦੇ ਵਿੱਚ ਬੜੇ ਜੋਸ਼ੋ ਖਰੋਸ਼ ਨਾਲ ਮਨਾ ਰਿਹਾ। ਭਾਵੇਂ ਇਹ ਸਤਿਗੁਰਾਂ ਦਾ ਪ੍ਰਕਾਸ਼ ਸਥਾਨ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਆ, ਉੱਥੇ ਹੁਣ ਤੱਕ ਦੀ ਕਸਟਮ ਐਵੇਂ ਚੱਲਦੀ ਸੀ ਕਿ ਸਾਰਾ ਪੰਥ ਉੱਥੇ ਇਕੱਤਰ ਹੁੰਦਾ ਸੀ। ਇਸ ਵਾਰ ਸਾਰਿਆਂ ਨੇ ਬੈਠ ਕੇ ਸੋਚਿਆ ਕਿ ਸਤਿਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਇਹ ਇੱਥੇ ਪੰਜਾਬ ਦੇ ਵਿੱਚ ਵੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ, ਜਿੱਥੇ ਸਤਿਗੁਰੂ ਜੀ ਨੇ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸਰੂਪ ਦੀ ਸੰਪਾਦਨਾ ਪੂਰਨ ਰੂਪ ਵਿੱਚ ਕੀਤੀ, ਉੱਥੇ ਮਨਾਇਆ ਜਾਵੇ। ਸੋ ਉਹਦੇ ਤਹਿਤ ਇੱਕ ਸਬ ਕਮੇਟੀ ਬਣਾਈ ਸੀ। ਸਬ ਕਮੇਟੀ ਨੇ ਫਿਰ ਇੱਕ ਸੁਜੈਸਟ ਕੀਤਾ ਕਿ ਜਿੱਥੇ ਆਪਾਂ ਪ੍ਰਕਾਸ਼ ਦਿਹਾੜਾ ਸਤਿਗੁਰਾਂ ਦਾ ਮਨਾਉਣਾ, ਉੱਥੇ ਨਗਰ ਕੀਰਤਨ ਵੀ ਇੱਕ ਸਤਿਗੁਰਾਂ ਦੀ ਪਵਿੱਤਰ ਯਾਦ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਪ੍ਰਾਰੰਭ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਉਹਦਾ ਰੂਟ ਜਿਹੜਾ ਉਹ ਤੈਅ ਕੀਤਾ। ਸੋ ਉਹ ਸਾਰੇ ਦਾ ਸਾਰਾ ਨਗਰ ਕੀਰਤਨ ਧੰਨ ਗੁਰੂ ਗੋਬਿੰਦ ਸਿੰਘ ਮਾਰਗ ਜਿਹੜਾ ਉਹਦੇ ਤੇ ਜਾਊਗਾ। ਸੋ 10 ਤਰੀਕ ਨੂੰ 11 ਕੁ ਵਜੇ ਉੱਥੋਂ ਸਮੂਹ ਪੰਥ ਦੀਆਂ ਜਥੇਬੰਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸਤਿਗੁਰਾਂ ਦੇ ਪਵਿੱਤਰ ਸਰੂਪ ਤੇ ਸਤਿਗੁਰਾਂ ਦੇ ਪਵਿੱਤਰ ਦਰਸ਼ਨ ਸੰਗਤ ਸ਼ਾਸਤਰ ਉਹ ਲੈ ਕੇ ਉੱਥੋਂ ਚਾਲੇ ਪਾਉਣਗੇ। ਉਹ ਵੱਖ-ਵੱਖ ਪੜਾਵਾਂ 'ਚੋਂ ਹੁੰਦਾ ਹੋਇਆ ਰਾਤ ਨੂੰ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ ਵਿਖੇ ਰਾਤ ਦਾ ਵਿਸ਼ਰਾਮ ਕਰਨਗੇ। ਉੱਥੋਂ ਚਮਕੌਰ ਸਾਹਿਬ ਤੋਂ ਫਿਰ ਅੰਮ੍ਰਿਤ ਵੇਲੇ ਸ਼ੁਰੂ ਹੋ ਕੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਆਲਮਗੀਰ ਵਿਖੇ, ਉੱਥੇ ਰਾਤ ਦਾ ਵਿਸ਼ਰਾਮ ਕਰਕੇ 12 ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਤੋਂ ਸ਼ੁਰੂ ਹੋ ਕੇ ਫਿਰ ਰਾਤ ਦਾ ਜਿਹੜਾ ਅਸਥਾਨ ਅਸੀਂ ਤਾਂ ਤਖਤ ਉੱਪਰ ਰੱਖਿਆ ਸੀ, ਪਰ ਉੱਥੇ ਰਿਹਾਇਸ਼ ਦਾ ਪ੍ਰਬੰਧ ਨਾ ਹੋਣ ਕਰਕੇ ਗੁਰਦੁਆਰਾ ਮਹਿੰਦੀਆਣਾ ਸਾਹਿਬ ਵਿਖੇ ਉੱਥੇ ਰਾਤ ਦਾ ਵਿਸ਼ਰਾਮ ਹੋਊਗਾ। ਉਹ ਤੋਂ ਫਿਰ ਅਗਲੇ ਦਿਨ 13 ਤਰੀਕ ਨੂੰ ਮਹਿੰਦੀਆਣੇ ਤੋਂ ਪ੍ਰਾਰੰਭ ਹੋ ਕੇ ਫਿਰ ਇਹ ਗੁਰਦੁਆਰਾ ਗੰਗਸਰ ਜੈਤੋ, ਜਿੱਥੇ ਅਸੀਂ ਹੁਣ ਸ਼ਤਾਬਦੀ ਵੀ 100 ਸਾਲਾ ਮਨਾਉਣੀ ਆ ਸ਼ਹੀਦਾਂ ਸਿੰਘਾਂ ਦੀ, ਉੱਥੇ ਪਹੁੰਚੂਗਾ। ਉਹ ਤੋਂ ਬਾਅਦ ਫਿਰ 14 ਤਰੀਕ ਨੂੰ ਗੁਰਦੁਆਰੇ ਗੰਗਸਰ ਤੋਂ ਪ੍ਰਾਰੰਭ ਹੋ ਕੇ ਅੰਮ੍ਰਿਤ ਵੇਲੇ ਇਹ ਸ੍ਰੀ ਦਰਬਾਰ ਸਾਹਿਬ ਮੁਕਤਸਰ ਵਿਖੇ ਰਾਤ ਦਾ ਵਿਸ਼ਰਾਮ ਹੋਊਗਾ। ਉੱਥੋਂ 15 ਤਰੀਕ ਨੂੰ ਅੰਮ੍ਰਿਤ ਵੇਲੇ ਮੁਕਤਸਰ ਸਾਹਿਬ ਤੋਂ ਰਵਾਨਗੀ ਕਰਕੇ ਹਾਜੀ ਰਤਨ ਗੁਰਦੁਆਰਾ ਦਸਮ ਪਾਤਸ਼ਾਹ ਦਾ ਬਠਿੰਡਾ ਵਿਖੇ ਉੱਥੇ ਜਾ ਕੇ ਰਾਤ ਦਾ ਵਿਸ਼ਰਾਮ ਹੋਊਗਾ ਤੇ ਫਿਰ 16 ਤਰੀਕ ਨੂੰ ਇਹ ਨਗਰ ਕੀਰਤਨ ਇੱਥੋਂ ਹਾਜੀ ਰਤਨ ਬਠਿੰਡਾ ਤੋਂ ਜਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਉੱਥੇ ਪਹੁੰਚੂਗਾ। ਇਹ ਜਿਹੜੇ 16 ਤੇ 17 ਦੇ ਦੋ ਦਿਹਾੜੇ, 16 ਤਰੀਕ ਨੂੰ ਉੱਥੇ ਢਾਡੀ ਦਰਬਾਰ, ਕਵੀ ਦਰਬਾਰ, ਗੱਤਕੇ ਦੇ ਜੌਹਰ ਤੇ ਦੀਪਮਾਲਾ, ਇਹ ਸਾਰੇ 16 ਤਰੀਕ ਦੇ ਇਵੈਂਟ ਹੋਣਗੇ। 17 ਤਰੀਕ ਨੂੰ ਫਿਰ ਜਿੱਥੇ ਸਤਿਗੁਰਾਂ ਦੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਬਾਅਦ ਸਾਰਾ ਦਿਨ ਫਿਰ ਦੀਵਾਨ ਚੱਲਣਗੇ, ਜਿਹਦੇ ਵਿੱਚ ਕਥਾ ਵਿਚਾਰ ਤੇ ਹੋਰ ਜਿਹੜੇ ਸਿੱਖ ਪੰਥ ਦੇ ਵਿਦਵਾਨ ਆ ਉਹ ਉੱਥੇ ਸੰਬੋਧਨ ਵੀ ਕਰਨਗੇ। ਤੇ ਸ਼ਾਮ ਨੂੰ ਫਿਰ ਤਾਂ ਜਿੱਦਾਂ ਹੀ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਆਤਿਸ਼ਬਾਜ਼ੀ ਹੁੰਦੀ, ਉਹ ਆਤਿਸ਼ਬਾਜ਼ੀ ਵੀ ਰਾਤ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਜਿਹੜੀ ਉਹ ਹੋਊਗੀ ਉੱਥੇ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ 10 ਤਰੀਕ ਤੋਂ ਲੈ ਕੇ ਜਿੰਨਾ ਜਿੰਨਾ ਵੀ ਸਮਾਂ ਕਿਸੇ ਨੂੰ ਮਿਲਦਾ ਉਹ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਹਾਜ਼ਰੀ ਭਰਨ। ਇਹਦੇ ਵਿੱਚ ਸਤਿਗੁਰਾਂ ਦੇ ਪਵਿੱਤਰ ਸ਼ਾਸਤਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਉਹ ਨਾਲ ਬੱਸ ਦੇ ਵਿੱਚ ਸੰਗਤਾਂ ਨੂੰ ਸਾਰੇ ਦਰਸ਼ਨ ਕਰਵਾਏ ਜਾਣਗੇ। ਸਾਡੀ ਤਾਂ ਚਾਹਨਾ ਸੀ ਵੀ ਸਤਿਗੁਰੂ ਜੀ ਦਾ ਚੋਲਾ ਵੀ, ਪਰ ਕਿਉਂਕਿ ਪੁਰਾਤਨ ਹੋਣ ਕਰਕੇ ਫਿਰ ਕਈ ਵਾਰੀ ਨੁਕਸਾਨੇ ਜਾਂਦੇ ਆ। ਸੋ ਪਵਿੱਤਰ ਸ਼ਾਸਤਰ ਜਿਹੜੇ ਨਾਲ ਹੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਨਾਲ ਵੱਡੀ ਬੱਸ ਜਾਣਗੇ। ਸਾਰਿਆਂ ਨੂੰ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬੇਨਤੀ ਆ ਕਿ 16 ਤੇ 17 ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਤੇ 10 ਤੋਂ 16 ਤੱਕ ਜਿਹੜਾ ਨਗਰਾਂ ਦੇ ਵਿੱਚ ਹੀ ਇਹ ਮਹਾਨਗਰ ਕੀਰਤਨ ਜਾਣਾ, ਉਹਨਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਆਪਣੀ ਸ਼ਮੂਲੀਅਤ ਕਰਕੇ ਗੁਰੂ ਦਸਮ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਸਤਿਗੁਰੂ ਜੀ ਤੁਸੀਂ ਬਖਸ਼ਿੰਦ ਆ। ਤੁਸੀਂ ਗੁਰੂ ਕੇ ਸਿੱਖ ਨੂੰ ਆਪਣੇ ਗਲ ਬੱਕੜੀ 'ਚ ਲੈ ਲੈਂਦੇ ਆ, ਸ਼ਰਤ ਕੇ ਗੁਰੂ ਕਾ ਸਿੱਖ ਖੰਡੇ ਬਾਟੇ ਦੀ ਪੌਲ ਛਕ ਲੈ। ਸੋ ਆਪਾਂ ਸਾਰੇ ਵੱਧ ਤੋਂ ਵੱਧ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਏ, ਉਸ ਮਹਾਨ ਗੁਰਪੁਰਬ ਦੇ ਵਿੱਚ ਜਿਹੜਾ 17 ਤਰੀਕ ਨੂੰ, ਉਹਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।